ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੇਖੋ ਜੀ, ਮੰਜਾ ਬਣ ਕੇ ਹੋ ਗਿਆ ਤਿਆਰ। ਇੱਥੋਂ ਆਪਾਂ ਸ਼ੁਰੂ ਕਰਿਆ ਸੀ, ਇਹ ਵੀ ਡਿਜ਼ਾਈਨ ਦੱਸਿਆ, ਇਹ ਵੀ ਦੱਸਿਆ, ਇਹ ਵੀ ਦੱਸਿਆ, ਇਹ ਵੀ ਦੱਸਿਆ ਤੁਹਾਨੂੰ ਇੱਥੋਂ ਤੱਕ। ਦੇਖੋ, ਮੰਜਾ ਬਹੁਤ ਹੀ ਪਿਆਰਾ ਬਣ ਕੇ ਤਿਆਰ ਹੋਇਆ। ਸਾਰਾ ਤੁਹਾਨੂੰ ਦਿਖਾਉਣੇ ਆ ਅੰਦਰੋਂ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਘੰਟੀ ਬਟਨ ਜ਼ਰੂਰ ਦਬਾਉਣਾ। ਦੇਖੋ, ਤੁਹਾਨੂੰ ਨੇੜੇ ਤੋਂ ਕਰਕੇ ਵਿਖਾ ਕੇ, ਜਿੱਥੋਂ ਆਪਾਂ ਲੱਗੇ ਸੀ ਪਰੁੰਨਿਆ ਸੀ, ਇੱਥੋਂ ਹੀ ਤੁਹਾਨੂੰ ਸਾਰਾ ਮੰਜਾ ਦਿਖਾਤਾ। ਹੁਣ ਤੁਹਾਨੂੰ ਇਹ ਦਿਖਾਉਣੇ ਆ ਵੀ ਇਹ ਜੀ ਹੈ ਵਿਚਾਲੇ ਇਹਦੇ। ਦੇਖੋ, ਇਹ ਜੀ ਹੈ, ਜੀ ਤੁਸੀਂ ਚੱਕਣਾ ਹੈ। ਇਹ ਦੱਬੀ ਦਾ ਸੀਗਾ, ਜਿੱਦਾਂ ਦਾ ਆਪਾਂ ਇਹ ਪਾਉਣੇ ਆ, ਇੱਕ ਹੀ ਪਾਉਣੀ ਹੈ, ਇੱਥੇ ਬਣਨੀ ਹੈ। ਇਹ ਵੀ ਇੱਕ ਬਣਨਾ ਜਦੋਂ ਬੰਦ ਹੋਣਾ। ਅਤੇ ਇਹ ਡੱਬੀ ਹੈ ਜਿਹੜੀ, ਇਹ ਵੀ ਇੱਕ ਹੀ ਬਣਨੀ ਹੈ। ਅਤੇ ਇਹ ਜੇ ਦੱਬੀ ਦਾ ਦੇਖੋ, ਆ ਵੇਖ, ਆਹ ਸੀ ਜੀ ਆ ਗਿਆ ਦੱਬੀ ਦਾ ਸੀ। ਫਿਰ ਅਸੀਂ ਐਂ ਰੱਸੀਆਂ ਪਾ ਕੇ ਇਹਨੂੰ ਜੀ ਨੂੰ ਚੱਕਤਾ। ਅਤੇ ਨਹੀਂ ਤੁਹਾਡਾ ਜੀ ਇੱਥੇ ਵੀ ਆਹ ਬੰਦ ਹੋਣ 'ਤੇ ਦੋ ਪੈਣਗੇ ਫਿਰ, ਜਾਂ ਸ਼ੁਰੂ ਕਰਨ ਵੇਲੇ ਇੱਥੋਂ ਤੱਕ ਤੁਸੀਂ ਪਾ ਸਕਦੇ ਹੋ, ਆਹ ਰੱਸੀ ਨਹੀਂ ਪਾ ਸਕਦੇ। ਜਿਹੜੀ ਆਹ ਵਾਲੀ ਜੇ ਡਿਜ਼ਾਈਨ ਬਣਾਉਂਗੇ ਤੁਸੀਂ, ਆਹ ਵਿਚਾਲੇ ਬਣਾਉਂਗੇ, ਫਿਰ ਤੁਸੀਂ ਆਹ ਰੱਸੀ ਨਹੀਂ ਪਾ ਸਕਦੇ। ਇੰਨੀਆਂ ਤਿੰਨ ਇੱਧਰੋਂ ਪੈਣਗੀਆਂ, 6 ਰੱਸੀਆਂ ਅਤੇ 6 ਇਹ 12 ਰੱਸੀਆਂ 'ਤੇ ਬੰਦ ਕਰਨਾ ਪਊਗਾ ਤੁਹਾਨੂੰ। ਅਤੇ ਵਿਚਾਲਾ ਨਹੀਂ ਇਹਦਾ, ਆਹ ਵਿਚਾਲੜਾ ਨਹੀਂ ਪਾ ਸਕਦੇ, ਇਹਦੇ ਨਾਲ ਜੀ ਦੱਬਿਆ ਜਾਊਗਾ। ਦੇਖੋ, ਆਹ ਸੀ ਜੀ ਵਾਲਾ ਤੁਹਾਨੂੰ ਦਿਖਾ ਦਿੰਦੇ ਹਾਂ ਅਸੀਂ। ਆਹ ਸੀ ਇਹਦੇ ਇੱਥੇ ਇਹ ਬਣੂਗਾ ਫਿਰ ਜਦੋਂ ਆਹ ਵਿਚਾਲੇ ਇਹ ਜੀ ਵਾਲੀ ਆਹ ਆਉਂਦੀ ਹੈ। ਜੇ ਤੁਸੀਂ ਆਹ ਪਾਉਂਗੇ ਵੀ ਜਦੋਂ ਬੰਦ ਕਰਨ ਵੇਲੇ ਆਹ ਪਊਗਾ ਡਿਜ਼ਾਈਨ, ਤਾਂ ਉਦੋਂ ਇਹ ਡੱਬੀ ਬਣੂਗੀ। ਅਤੇ ਇਹ 'ਤੇ ਦੱਬੀ ਦਾ ਫਿਰ ਵੀ ਤੁਸੀਂ ਇਹ ਨਹੀਂ ਪਾ ਸਕਦੇ ਡੱਬੀ, ਫਿਰ ਇਹ ਵਿਚਾਲੜੀ ਨਹੀਂ ਪਾ ਸਕਦੇ, ਆਹੀ ਪੈਣਗੀਆਂ 6 6। ਫਿਰ ਜੀ ਚੱਕਿਆ ਜਾਊਗਾ। ਦੇਖੋ, ਤਿੰਨ ਵਾਰੀ ਚੱਕਿਆ ਹੋਇਆ ਇਹ 'ਤੇ ਵੀ ਚੱਕਿਆ, ਫਿਰ ਅਗਲੀ 'ਤੇ, ਫਿਰ ਉਦੋਂ ਅਗਲੀ 'ਤੇ, ਇਹ 'ਤੇ ਦੱਬਿਆ ਜੀ। ਆਹ ਸੀ ਇੱਥੇ ਦੱਬਿਆ ਹੋਇਆ, ਤਿੰਨਾਂ 'ਤੇ ਚੱਕਿਆ, ਤਿੰਨਾਂ 'ਤੇ ਇਹ ਪਊਗੀ। ਅਤੇ ਜਾਂ ਫਿਰ ਇਹ 'ਤੇ ਇਸ ਤਰੀਕੇ ਨਾਲ ਵੀ ਬਣੂਗਾ ਜਿਵੇਂ ਅਸੀਂ ਚੱਕਿਆ। ਅਤੇ ਨਹੀਂ ਫਿਰ ਜਦੋਂ ਜੇ ਤੁਸੀਂ ਆਹ ਇਹ 'ਤੇ ਬੰਦ ਕਰਨਾ, ਫਿਰ ਤੁਸੀਂ ਆਹ ਵਿਚਾਲੜੀ ਨਹੀਂ ਪਾਉਣੀ ਗੀ। ਤਿੰਨ ਰੱਸੀਆਂ, 6 ਰੱਸੀਆਂ ਇੱਧਰੋਂ ਪਾਉਣੀਆਂ ਅਤੇ 6 ਹੀ ਇੱਧਰੋਂ ਪਾਉਣੀਆਂ, ਵਿਚਾਲੜੀ ਨਹੀਂ ਪਾਉਣੀ। ਦੇਖੋ, ਇਹ 'ਤੇ ਚੱਕਿਆ ਹੋਇਆ, ਇਹ 'ਤੇ ਵੀ ਚੱਕਿਆ, ਇਹ 'ਤੇ ਵੀ ਚੱਕਿਆ ਗਿਆ, ਫਿਰ ਇਹੀ ਰੱਸੀਆਂ ਪੈਣਗੀਆਂ, ਇਹ ਵਾਲੀ ਨਹੀਂ ਪੈਂਦੀ।
ਤੇ ਵੀਡੀਓ ਨੂੰ ਐਂਡ ਤੱਕ ਵੇਖਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਇਹ ਚੌਥਾ ਭਾਗ ਹੈ। ਇਸੇ ਤਰੀਕੇ ਨਾਲ ਤੁਸੀਂ ਬਣਾ ਸਕਦੇ ਹੋ ਮੰਜੇ ਨੂੰ। ਅਸੀਂ ਬਹੁਤ ਹੀ ਸਹੀ ਦੱਸਿਆ ਮੰਜਾ ਬਣਾਉਣਾ। ਤੇ ਵੀਡੀਓ ਵੇਖਣ ਲਈ ਧੰਨਵਾਦ। ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਘੰਟੀ ਬਟਨ ਜ਼ਰੂਰ ਦਬਾਉਣਾ, ਕਿਉਂਕਿ ਜਿਹੜੀ ਵੀਡੀਓ ਪਾਵਾਂਗੇ ਅਸੀਂ ਤੁਹਾਡੇ ਤੱਕ ਪਹੁੰਚ ਸਭ ਤੋਂ ਪਹਿਲਾਂ ਪਹੁੰਚੂਗੀ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।